ਹੈਲੋ, ਹੈਲੋ, ਆ ਗਈ। ਹੈਲੋ ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਦੇਰੀ ਵਾਸਤੇ ਵੀ ਸਭ ਤੋਂ ਪਹਿਲਾਂ ਖਿਮਾ ਜਾਚਕ ਹਾਂ। ਹਾਂ, ਸੋ ਸਭ ਨੂੰ ਬਈ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਜਿਹੜੀ ਕਲਾਸ ਆ ਉਹ ਲਾਈਵ ਹੋ ਚੁੱਕੀ ਹੈ। ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਆ ਗਈ ਸੀ ਰਾਜੀ, ਮੈਂ ਤੁਹਾਨੂੰ ਪਰਸੋਂ ਵੀ ਦੱਸਿਆ ਸੀਗਾ ਵੀ ਥੋੜੀ ਜਿਹੀ ਹੈਗੀ ਸੀ ਹੈ ਨਾ ਕੋਈ ਮਿਸਟੇਕ ਇਹਦੇ ਵਿੱਚ। ਸੋ ਚਲੋ ਕੋਈ ਗੱਲ ਨਹੀਂ, ਆਵਾਜ਼ ਦੀ ਪ੍ਰੋਬਲਮ ਸੀ, ਸੋ ਹੁਣ ਆਪਾਂ ਨੇ ਉਹ ਠੀਕ ਕਰ ਲਈ। ਮੈਂ ਪਹਿਲਾਂ ਇਕੱਲੀ ਬੋਲੀ ਜਾ ਰਹੀ ਸੀਗੀ। ਚਲੋ ਹਾਂ, ਹੁਣ ਇੱਕ ਵਾਰੀ ਮੈਨੂੰ ਇਹ ਦੱਸ ਦਿਓ ਰਾਜੀ ਸਾਰੇ ਜਾਣੇ ਥੰਬਸ ਅਪ ਕਰਕੇ ਵੀ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਤਾਂ ਕਿ ਆਪਾਂ ਕਲਾਸ ਨੂੰ ਜਿਹੜੀ ਅੱਗੇ ਸਟਾਰਟ ਉਹ ਕਰ ਸਕੀਏ। ਦੱਸੋ ਬਈ।
ਦੱਸ ਦਿਓ ਰਾਜੇ ਮੈਨੂੰ ਕਮੈਂਟ ਕਰਕੇ ਇੱਕ ਵਾਰੀ ਕਿ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ। ਪਹਿਲਾਂ ਹੈਗੀ ਸੀ ਸਟੂਡੈਂਟ, ਹੁਣ ਅੱਧੇ ਨੂੰ ਇਹ ਹੋ ਗਿਆ ਵੀ ਕਲਾਸ ਨਹੀਂ ਲੱਗਦੀ, ਹੈ ਨਾ, ਭੱਜ ਗਈ। ਚਲੋ ਕੋਈ ਗੱਲ ਨਹੀਂ, ਆਪਣੇ ਆਪ ਹੀ ਆ ਜਾਣਗੇ। ਤੁਸੀਂ ਇੱਕ ਵਾਰੀ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ। ਹੂੰ ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਹੋਏ, ਸਭ ਦਾ ਮੋਸਟ welcome. ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ ਹੈ। ਸੋ ਹਾਲੇ ਤੱਕ ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਰਾਜੇ, ਤਾਂ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ ਬਈ। ਸੋ ਇਹਦੇ ਵਿੱਚ ਜੁਆਇਨ ਹੋਣ ਦਾ ਤੁਹਾਨੂੰ ਕੀ ਫਾਇਦਾ ਕਿ ਕੋਈ ਵੀ ਰਾਜੇ ਆਪਾਂ ਚੈਨਲ ਦੇ ਉੱਪਰ ਅਪਡੇਟ ਪਾਉਂਦੇ ਆ ਜਾਂ ਕੁਝ ਵੀ ਕਰਦੇ ਆ, ਕਿਸੇ ਵੀ ਕਲਾਸ ਦਾ ਲਿੰਕ ਹੁੰਦਾ, ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਜਿਹੜਾ ਪਹੁੰਚ ਜਾਂਦਾ, ਠੀਕ ਹੈ ਬਈ। ਹਾਂ, ਸੋ ਚਲੋ ਬਈ, ਉਸ ਤੋਂ ਬਾਅਦ ਦੇਖੋ, ਸੋ ਜੇਕਰ ਕੋਈ ਵੀ ਬੱਚਾ ਬਈ ਕੋਰਸ ਖਰੀਦਣ ਦੇ ਚਾਹਵਾਨ ਨਹੀਂ, ਤਾਂ ਤੁਹਾਨੂੰ ਸਿਰਫ ਪੱਚੀ ਸੌ ਦੇ ਵਿੱਚ ਈਟੀਟੀ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਐਸਐਸਟੀ ਪੰਜਾਬੀ ਬੀਐਡ ਵਾਲਾ ਕੋਰਸ ਹੈ ਜਿਹੜਾ ਪ੍ਰੋਵਾਈਡ ਹੋ ਰਿਹਾ, ਠੀਕ ਹੈ। ਸੋ ਤੁਸੀਂ ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਐਪ ਨੂੰ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਹਾਂ, ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਫਸਟ ਕੁਐਸਚਨ ਆ ਚੁੱਕਿਆ। ਆਪਾਂ ਪਹਿਲੀ ਆਲਰੇਡੀ ਨੌ ਦਸ ਮਿੰਟ ਲੇਟ ਆ। ਸਭ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ ਬਈ। ਪੈਨ ਦੇ ਵਿੱਚ ਅੱਜ ਵੀ ਕੋਈ ਖਰਾਬੀ ਹੈ, ਆਪਣਾ ਪੈਨ ਨਹੀਂ ਚੱਲ ਰਿਹਾ, ਤੁਹਾਨੂੰ ਅੱਜ ਵੀ ਮੈਨੇਜ ਕਰਨਾ ਪਊਗਾ, ਠੀਕ ਹੈ। ਹੂੰ ਚਲੋ ਬਈ, ਫਸਟ ਕੁਐਸਚਨ ਹੈ, ਕਹਿੰਦੇ ਸਹੀ ਦੱਸੋ, ਪੰਜਾਬੀ ਦੀ ਤਰਤੀਬ ਦੱਸਣੀ ਹੈ ਤੁਸੀਂ। ਪੰਜਾਬੀ ਦੀ ਤਰਤੀਬ ਕਹਿ ਲਓ ਜਾਂ ਬਈ ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚ ਤੁਸੀਂ ਇੱਕ ਬੈਸਟ ਆਪਸ਼ਨ ਹੈ ਜਿਹੜੀ ਉਹ ਚੂਜ਼ ਕਰਨੀ ਹੈ। ਭਾਸ਼ਾ ਤੇ ਸੱਭਿਆਚਾਰ ਦਾ ਕਹਿੰਦੇ ਆਪਣਾ ਆਪਣਾ ਸਿਸਟਮ ਹੁੰਦਾ ਹੈ। ਭਾਸ਼ਾ ਤੇ ਸੱਭਿਆਚਾਰ ਦੋਵੇਂ ਪਰਿਵਰਤਨਸ਼ੀਲ ਹਨ। ਭਾਸ਼ਾ ਤੇ ਸੱਭਿਆਚਾਰ ਦੋਹਾਂ ਨੂੰ ਗ੍ਰਹਿਣ ਕਰਨਾ ਪੈਂਦਾ ਹੈ ਜਾਂ ਉਪਰੋਕਤ ਸਾਰੇ। ਕਰੋ ਬਈ ਆਨਸਰ। ਹਾਂ, ਕਹਿੰਦੇ ਮੈਡਮ ਪੀ ਐਸ ਟੈਟ ਕਦੋਂ ਹੋਣਾ ਹੈ? ਕੋਈ ਨਾ ਬਈ, ਕੱਲ੍ਹ ਨੂੰ ਹੀ ਕਰਵਾ ਦਾਂਗੇ ਆਪਾਂ, ਠੀਕ ਹੈ, ਕੱਲ੍ਹ ਨੂੰ ਹੀ ਹੋ ਜਾਊਗਾ। ਤੁਸੀਂ ਰਾਜੇ ਆਪਣੀ ਸਟੱਡੀ ਵੱਲ ਧਿਆਨ ਦਿਓ, ਪੜ੍ਹਦੇ ਜਾਓ। ਇਹਨਾਂ ਦਾ ਇਹ ਨਹੀਂ ਪਤਾ ਪੀ ਐਸ ਟੈਟ ਕਦੋਂ ਹੋ ਜੇ, ਠੀਕ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹਦੇ ਜਵਾਬ ਦੇਣੇ ਵੀ ਔਖੇ ਨੇ, ਕਿਉਂਕਿ ਇਹ ਸਰਕਾਰ ਦੇ ਕੰਮ ਨੇ ਭਾਈ। ਇਹਨਾਂ ਦਾ ਇਹ ਨਹੀਂ ਪਤਾ ਲੱਗਦਾ ਪੇਪਰ ਤੁਹਾਡਾ ਕੱਲ੍ਹ ਨੂੰ ਆ ਜੇ, ਆਵੇ ਨਾ, ਹਫ਼ਤਾ ਨਾ ਆਵੇ, ਆਏ ਨਾ ਮਹੀਨਾ ਨਾ ਆਵੇ, ਹੈ ਨਾ। ਸੋ ਤੁਸੀਂ ਸਿਰਫ ਆਪਦੀ ਸਟੱਡੀ ਵੱਲ ਫੋਕਸ ਕਰਕੇ ਰੱਖੋ, ਪੇਪਰ ਤਾਂ ਦੇਖੋ ਤੁਹਾਡਾ ਹੋਣਾ ਹੀ ਹੋਣਾ, ਠੀਕ ਹੈ ਬਈ। ਸੋ ਇਸ ਕੁਐਸਚਨ ਦਾ ਜਿਹੜਾ ਰਾਈਟ ਆਨਸਰ ਬਣੂਗਾ ਵੀ ਉਹ ਹੋਊਗਾ ਤੁਹਾਡਾ ਚਾਰ ਆਪਸ਼ਨ ਸਹੀ ਹੈ, ਠੀਕ ਹੈ। ਕਹਿਣ ਦਾ ਮਤਲਬ ਕੀ ਹੈ, ਭਾਸ਼ਾ ਤੇ ਸੱਭਿਆਚਾਰ ਦੋਵਾਂ ਦਾ ਆਪਣਾ ਆਪਣਾ ਸਿਸਟਮ ਹੁੰਦਾ, ਇਹ ਤਾਂ ਸਹੀ ਹੈ। ਭਾਸ਼ਾ ਦਾ ਅਲੱਗ ਸਿਸਟਮ, ਆਪਣਾ ਸੱਭਿਆਚਾਰ ਦਾ ਅਲੱਗ ਹੈ, ਠੀਕ ਹੈ ਬਈ। ਤੇ ਭਾਸ਼ਾ ਤੇ ਸੱਭਿਆਚਾਰ ਦੋਵੇਂ ਪਰਿਵਰਤਨਸ਼ੀਲ ਹਨ। ਪਰਿਵਰਤਨ ਦਾ ਮਤਲਬ ਕੀ ਹੁੰਦਾ ਵੀ ਕਿਸੇ ਚੀਜ਼ ਦੇ ਵਿੱਚ ਖੜੋਤ ਨਾ ਆਉਣਾ, ਚੱਲਦੇ ਜਾਣਾ, ਠੀਕ ਹੈ। ਉਹ ਇੱਕ ਕਹਾਵਤ ਹੁੰਦੀ ਹੈ, ਕਹਿੰਦੇ ਖੜਿਆ ਪਾਣੀ ਵੀ ਕੀ ਹੋ ਜਾਂਦਾ ਹੈ, ਖਰਾਬ ਹੋ ਜਾਂਦਾ, ਸਮੈਲ ਆਉਣ ਲੱਗ ਜਾਂਦੀ ਉਹਦੇ ਵਿੱਚੋਂ, ਹਨਾ। ਵੀ ਸੱਭਿਆਚਾਰ ਅਤੇ ਭਾਸ਼ਾ ਦੋਵੇਂ ਪਰਿਵਰਤਨਸ਼ੀਲ ਸਹੀ ਨੇ।
ਕਿ ਸਮੇਂ ਦੇ ਨਾਲ ਨਾਲ ਇਹਨਾਂ ਦੇ ਵਿੱਚ ਬਦਲਾਅ ਆਉਣੇ ਵੀ ਜ਼ਰੂਰੀ ਨੇ, ਠੀਕ ਹੈ, ਅਤੇ ਭਾਸ਼ਾ ਤੇ ਸੱਭਿਆਚਾਰ ਦੋਹਾਂ ਨੂੰ ਗ੍ਰਹਿਣ ਕਰਨਾ ਪੈਂਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸਿਰ ਉੱਪਰ ਪਾਏ ਜਾਣ ਵਾਲੇ ਗਹਿਣੇ ਦਾ ਨਾਮ ਦੱਸੋ। ਬਘਿਆੜੀ, ਤੁੰਗਲ, ਨੁਕਰਾ ਜਾਂ ਕੋਈ ਨਹੀਂ? ਕਰੋ ਵੀ ਆਨਸਰ। ਨਾ ਹੀ ਤੁਹਾਡੇ ਕਮੈਂਟ ਸ਼ੋਅ ਹੋ ਰਹੇ ਨੇ ਮੇਰੇ ਲਈ, ਨਾ ਹੀ ਕੋਈ ਸਟੂਡੈਂਟ ਸ਼ੋਅ ਹੋ ਰਹੇ ਨੇ। ਹਾਂ, ਦੁਪਹਿਰ ਦੇ ਟਾਈਮ ਤੇ ਮੈਨੂੰ ਲੱਗਦਾ ਤੁਸੀਂ ਬਈ ਸਟੱਡੀ ਵੱਲ ਧਿਆਨ ਨਹੀਂ ਦਿੰਦੇ, ਜ਼ਿਆਦਾਤਰ ਜਿਹੜੇ ਬੱਚੇ ਨੇ ਰੈਸਟ ਤੇ ਜ਼ਿਆਦਾ ਧਿਆਨ ਦਿੰਦੇ ਨੇ। ਹਾਂ, ਕਰੋ ਬਈ ਆਨਸਰ। ਸਿਰ ਉੱਪਰ ਪਾਏ ਜਾਣ ਵਾਲੇ ਗਹਿਣੇ ਦਾ ਨਾਮ ਦੱਸੋ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇੱਕ, ਬਘਿਆੜੀ, ਠੀਕ ਹੈ। ਹਾਂ, ਇੱਕ ਬਘਿਆੜੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਲਾੜੇ ਦੀ ਬੁੱਧੀ ਦੀ ਪ੍ਰੀਖਿਆ ਲਈ ਸੱਭਿਆਚਾਰ ਵਿੱਚ ਕਿਹੜਾ ਕਾਵਿ ਰੂਪ ਪ੍ਰਚਲਿਤ ਹੈ? ਇੱਕ ਆਪਾਂ ਪਰਸੋਂ ਕੁਐਸਚਨ ਕੀਤਾ ਸੀਗਾ ਵੀ ਵਿਆਹ ਦੇ ਵਿੱਚ ਜਿਹੜੇ ਕਹਿੰਦੇ ਨਾਨਕੀਆਂ ਦਾਦਕੀਆਂ ਆਉਂਦੀਆਂ ਨੇ, ਉਹ ਜਿਹੜੇ ਹਾਸੇ ਮਜ਼ਾਕ ਕਰਦੀਆਂ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ, ਠੀਕ ਹੈ। ਇਹਨਾਂ ਦੋਨਾਂ ਦੇ ਵਿੱਚ ਮੈਂ ਤੁਹਾਨੂੰ ਕੰਪੈਰੀਜ਼ਨ ਕਰਕੇ ਦੱਸਿਆ ਸੀਗਾ, ਸੌਰੀ, ਮੈਂ ਤੁਹਾਨੂੰ ਪੂਰਾ ਖੋਲ ਕੇ ਦੱਸਿਆ ਸੀਗਾ ਵੀ ਭਾਈ ਸਿੱਠਣੀ ਤੇ ਛੰਦ ਪਰਾਗੇ ਦੇ ਵਿੱਚ ਅੰਤਰ ਕੀ ਹੁੰਦਾ, ਹਨਾ। ਹੁਣ ਜਿਹੜੇ ਬੱਚਿਆਂ ਨੇ ਪਰਸੋਂ ਵਾਲੀ ਕਲਾਸ ਲਾਈ ਉਹਨਾਂ ਨੂੰ ਪਤਾ ਹੈ। ਸੰਡੇ ਵਾਲੇ ਦਿਨ ਜਿਹੜੀ ਆਪਣੀ ਕਲਾਸਾਂ ਨੇ ਉਹ ਆਫ ਰਹਿੰਦੀਆਂ ਨੇਗੀਆਂ। ਸੋ ਕਰੋ ਬਈ ਆਨਸਰ ਕੀ ਬਣੇਗਾ। ਸੋ ਇਸ ਕੁਐਸਚਨ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਛੰਦ ਪਰਾਗਾ, ਕਿਉਂਕਿ ਮੈਂ ਤੁਹਾਨੂੰ ਸਮਝਾਉਣ ਦੀ ਆਨਸਰ ਦੱਸ ਗਈ ਹੈ ਨਾ। ਲਾੜੇ ਦੀ ਬੁੱਧੀ ਦੀ ਪ੍ਰੀਖਿਆ ਦੇ ਲਈ ਜਿਹੜਾ ਸੱਭਿਆਚਾਰ ਦਾ ਰੂਪ ਵਰਤਿਆ ਜਾਂਦਾ ਉਹ ਹੁੰਦਾ ਭਾਈ ਤੁਹਾਡਾ ਛੰਦ ਪਰਾਗਾ। ਤੇ ਵਿਆਹ ਦੇ ਵਿੱਚ ਜਿਹੜੇ ਨਾਨਕੇ ਦਾਦਕੀਆਂ ਜਾਂ ਕਹਿ ਲਓ ਮੇਲਣਾਂ ਦੇ ਵੱਲੋਂ ਜਿਹੜੇ ਹਾਸੇ ਮਖੌਲ ਕੀਤੇ ਜਾਂਦੇ ਨੇ, ਉਹਨਾਂ ਨੂੰ ਕੀ ਨਾਮ ਦਿੱਤਾ ਜਾਂਦਾ? ਸਿੱਠਣੀ ਜਾਂ ਸਿੱਠਣੀਆਂ। ਕਹਿੰਦੇ ਪੰਜਾਬ ਦੇ ਕਿਸ ਕਬੀਲੇ ਦੇ ਕੋਲ ਚਾਕੂ, ਛੁਰੀਆਂ, ਰੰਬੀਆਂ, ਦਾਤੀਆਂ ਬਣਾਉਂਦੇ ਹਨ? ਪੰਜਾਬ ਦਾ ਉਹ ਕਿਹੜਾ ਕਬੀਲਾ ਹੈ ਜਿਹੜੇ ਲੋਕ ਚਾਕੂ, ਛੁਰੀਆਂ, ਰੰਬੀਆਂ, ਦਾਤੀਆਂ ਬਣਾਉਂਦੇ ਨੇ? ਭੇਚਰ, ਓੜ, ਬੋਰੀਏ ਜਾਂ ਸਿਗਲੀਗਰ? ਕਰੋ ਵੀ ਆਨਸਰ। ਸਟੂਡੈਂਟ ਬਹੁਤ ਘੱਟ ਸ਼ੋਅ ਹੋ ਰਹੇ ਨੇ, ਕੀ ਗੱਲ ਹੋ ਗਈ ਬਈ? ਸੌਂ ਗਏ ਮੈਨੂੰ ਤਾਂ ਲੱਗਦਾ ਤੇ ਹਨਾ, ਕਿੱਧਰ ਚਲੇ ਗਏ ਬਈ? ਕਰੋ ਰਾਜੇ ਆਨਸਰ, ਇਹਦਾ ਕੁਐਸਚਨ ਦਾ ਕੀ ਬਣੂਗਾ ਬਈ? ਇੰਨੀ ਮਿਹਨਤ ਨਾਲ ਤੁਹਾਡੇ ਵਾਸਤੇ ਰਾਜੇ ਅਸੀਂ ਕੰਟੈਂਟ ਤਿਆਰ ਕਰਕੇ ਲੈ ਕੇ ਆਉਂਦੇ ਹਾਂ ਨਾ, ਉਹ ਵੀ ਫ੍ਰੀ ਦੇ ਵਿੱਚ, ਪਰ ਫਿਰ ਵੀ ਜਦੋਂ ਬੱਚੇ ਕਲਾਸ ਨਾ ਲਾਉਣ ਤਾਂ ਬਹੁਤ ਮਨ ਖਰਾਬ ਹੁੰਦਾ। ਅਸੀਂ ਵੀ ਤਾਂ ਆਪਦਾ ਜਿਹੜਾ ਸਮਾਂ ਉਹਨੂੰ ਕੱਢਦੇ ਹਾਂ ਤੁਹਾਡੇ ਵਾਸਤੇ।
ਇੱਕ ਕਲਾਸ ਨੂੰ ਬਣਾਉਣ ਪਿੱਛੇ ਘੱਟੋ ਘੱਟ ਦੋ ਘੰਟੇ ਚਾਹੀਦੇ ਨੇ, ਪਤਾ ਹੋਣਾ ਚਾਹੀਦਾ ਤੁਹਾਨੂੰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚਾਰ। ਤੇ ਤੁਸੀਂ ਦੇਖ ਨਹੀਂ ਸਕਦੇ, ਵੀਹ ਪੱਚੀ ਮਿੰਟਾਂ ਦੀ ਤੁਸੀਂ ਕਲਾਸ ਨਹੀਂ ਦੇਖ ਸਕਦੇ। ਆਰੀਆ ਸਮਾਜ ਅੰਦੋਲਨ ਦੇ ਸੰਸਥਾਪਕ ਕੌਣ ਸਨ? ਆਰੀਆ ਸਮਾਜ ਅੰਦੋਲਨ ਦੇ ਸੰਸਥਾਪਕ ਕੌਣ ਸੀਗੇ? ਸਵਾਮੀ ਦਇਆਨੰਦ, ਸਵਾਮੀ ਸ਼ਰਧਾਨੰਦ, ਲਾਲਾ ਲਾਜਪਤ ਰਾਏ ਜਾਂ ਕੋਈ ਨਹੀਂ? ਕਰੋ ਵੀ ਆਨਸਰ। ਗੁੱਡ ਈਵਨਿੰਗ, ਉਹ ਸੌਰੀ, ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਕਹਿੰਦੇ ਕਲਾਸ ਜਲਦੀ ਸ਼ੁਰੂ ਤਾਂ ਨਹੀਂ ਹੋਈ। ਪਹਿਲਾਂ ਰਾਜੇ ਆਪਣਾ ਢਾਈ ਦਾ ਟਾਈਮ ਸੀਗਾ, ਹੁਣ ਦੋ ਵਜੇ ਦਾ ਤਾਂ ਰੱਖਿਆ ਕਿਉਂਕਿ ਤਿੰਨ ਵਜੇ ਸਰ ਦੀ ਕਲਾਸ ਹੁੰਦੀ ਹੈ, ਠੀਕ ਹੈ। ਤਿੰਨ ਵਜੇ ਸਰ ਦੀ ਕਲਾਸ ਹੁੰਦੀ ਹੈ, ਉਹਦੇ ਕਰਕੇ ਹੋ ਜਾਂਦਾ ਲੇਟ ਹੋ ਜਾਂਦਾ ਕਈ ਵਾਰੀ, ਹੈ ਨਾ। ਫਿਰ ਇੱਕੋ ਟਾਈਮ ਤੇ ਦੋ ਕਲਾਸਾਂ ਜਿਹੜੀਆਂ ਐਡਜਸਟ ਨਹੀਂ ਹੁੰਦੀਆਂ, ਠੀਕ ਹੈ ਬਈ। ਹੂੰ ਕਰੋ ਵੀ ਆਨਸਰ, ਕੀ ਬਣੇਗਾ? ਆਰੀਆ ਸਮਾਜ ਅੰਦੋਲਨ ਦੇ ਸੰਸਥਾਪਕ ਕੌਣ ਸਨ? ਹਾਂ, ਕਰਦੇ ਜਾਓ ਰਾਜੇ ਆਨਸਰ। ਸੋ ਇਸ ਕੁਐਸਚਨ ਦਾ ਜਿਹੜਾ ਰਾਈਟ ਆਨਸਰ ਬਣੂਗਾ ਵੀ ਉਹ ਹੋਊਗਾ ਤੁਹਾਡਾ ਇੱਕ, ਸਵਾਮੀ ਦਇਆਨੰਦ, ਠੀਕ ਹੈ, ਸਵਾਮੀ ਦਇਆਨੰਦ। ਉਸ ਤੋਂ ਬਾਅਦ ਦੇਖੋ, ਕਹਿੰਦੇ ਤੁਹਾਡੇ ਕੱਪੜੇ ਚੰਗੇ ਸੀਤੇ ਹੋਏ ਹਨ, ਇਸ ਵਾਕ ਦੇ ਵਿੱਚ ਤੁਹਾਡੇ ਸ਼ਬਦ ਕੀ ਹੈ? ਨਿਸ਼ਚੈਵਾਚਕ, ਗੁਣਵਾਚਕ, ਪਰਿਮਾਣਵਾਚਕ ਜਾਂ ਪੜਨਾਮੀ ਵਿਸ਼ੇਸ਼ਣ। ਕਰੋ ਬਈ ਆਨਸਰ। ਪੜਨਾਮ ਦੇ ਵਿੱਚੋਂ ਕੁਐਸਚਨ ਪੁੱਛਿਆ ਗਿਆ ਤੁਹਾਨੂੰ। ਗੁੱਡ ਆਫਟਰਨੂਨ ਰਾਜੇ ਜਿਹੜੇ ਲੇਟ ਆ ਰਹੇ ਹੋ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਚਾਰ, ਪੜਨਾਮੀ ਵਿਸ਼ੇਸ਼ਣ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਵੇਖੀਂ ਬਚੀਂ ਖਬਰਦਾਰ ਕਿਹੜੇ ਵਿਸਮਿਕ ਹਨ? ਇੱਛਾਵਾਚਕ ਨੇ, ਸੂਚਨਾਵਾਚਕ ਨੇ, ਹੈਰਾਨੀਵਾਚਕ ਨੇ ਜਾਂ ਸੰਬੋਧਕੀ ਨੇ? ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਰਾਜੇ, ਕੀ ਬਣੇਗਾ ਤੁਹਾਡੇ ਕੁਐਸਚਨ ਦਾ? ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਸੂਚਨਾਵਾਚਕ, ਠੀਕ ਹੈ। ਵੇਖੀਂ ਬਚੀਂ ਖਬਰਦਾਰ, ਇਹ ਸ਼ਬਦ ਆਪਾਂ ਉਸ ਟਾਈਮ ਤੇ ਕਹਿੰਦੇ ਕਿਸੇ ਨੂੰ ਜਦੋਂ ਆਪਾਂ ਨੇ ਸੂਚਨਾ ਦੇਣੀ ਹੋਵੇ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਇੰਗਲਿਸ਼ ਦਾ ਤੁਹਾਨੂੰ ਇੱਕ ਬਈ ਵਰਡ ਹੈ ਜਿਹੜਾ ਉਹ ਦਿੱਤਾ ਗਿਆ ਹੈਗਾ, ਤੁਸੀਂ ਉਹਦੀ ਪੰਜਾਬੀ ਦੇ ਵਿੱਚ ਦੱਸਣਾ, ਠੀਕ ਹੈ। ਪਾਤਰਤਾ, ਯੋਗਤਾ, ਲਾਜ਼ਮੀ ਯੋਗਤਾ, ਨਿਪੁੰਨਤਾ, ਰੋਕ। ਕਰੋ ਬਈ ਆਨਸਰ। ਤੁਹਾਡੇ ਕਮੈਂਟ ਬਹੁਤ ਸਲੋ ਸ਼ੋ ਹੋ ਰਹੇ ਨੇ ਮੇਰੇ ਕੋਲੇ, ਬਾਕੀ ਬੱਚੇ ਵੀ ਨਹੀਂ ਇੰਨੇ ਹੈਗੇ ਕਲਾਸ ਦੇ ਵਿੱਚ, ਹਨਾ। ਪਤਾ ਨਹੀਂ ਅੱਧੇ ਨੂੰ ਇਹ ਹੋ ਗਿਆ ਵੀ ਅੱਜ ਕਲਾਸ ਨਹੀਂ ਲੱਗਦੀ, ਹਨਾ। ਦੋ ਚਾਰ ਮਿੰਟ ਇੱਧਰ ਉੱਧਰ ਤਾਂ ਹੋ ਹੀ ਜਾਂਦਾ। ਹੁਣ ਦੇਖੋ ਵੀ ਨੈਟ ਕਿਹੜਾ ਕੋਈ ਆਪਣੇ ਹੱਥ 'ਚ ਫੜਿਆ ਹੋਇਆ, ਹਨਾ, ਕੋਈ ਟੈਕਨੀਕਲ ਪ੍ਰੋਬਲਮ ਆ ਵੀ ਸਕਦੀ ਹੈ, ਠੀਕ ਹੈ ਬਈ। ਸੋ ਇਹਨਾਂ ਕਿਤੇ ਵੇਟ ਕਰਨਾ ਬਣਦਾ ਹੈ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚਾਰ, ਨਿਪੁੰਨਤਾ ਰੋਕ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਅੱਠ ਦਾ ਆਨਸਰ ਕਰੋ ਬਈ, ਅੱਠ ਨੰਬਰ ਦਾ ਆਨਸਰ ਕਰੋ, ਕੀ ਬਣੇਗਾ? ਕਰਦੇ ਜਾਓ ਰਾਜੇ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਅੱਧ ਜੂਨ ਤੋਂ ਅੱਧ ਜੁਲਾਈ ਤੱਕ ਦਾ ਦੇਸੀ ਮਹੀਨਾ ਕਿਹੜਾ ਹੁੰਦਾ ਹੈ? ਅੱਧ ਜੂਨ ਤੋਂ ਅੱਧ ਜੁਲਾਈ ਤੱਕ ਦਾ ਦੇਸੀ ਮਹੀਨਾ ਕਿਹੜਾ ਹੁੰਦਾ ਹੈ? ਕਰੋ ਬਈ ਆਨਸਰ। ਦੇਸੀ ਮਹੀਨੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਹਾਂ, ਦੇਸੀ ਮਹੀਨੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਬਈ ਵੀ ਇਹਨਾਂ ਦੀ ਇੱਕ ਵਾਰ ਨਾ ਤਰਤੀਬ ਸਹੀ ਦੇਖ ਲਿਓ, ਠੀਕ ਹੈ, ਕਿਉਂਕਿ ਇਹ ਪੇਪਰ ਦੇ ਵਿੱਚ ਇੱਕ ਅੱਧਾ ਕੁਐਸਚਨ ਪੁੱਛਿਆ ਜਾਂਦਾ ਹੈਗਾ, ਠੀਕ ਹੈ। ਹੂੰ ਇੱਕ ਅੱਧਾ ਕੁਐਸਚਨ ਇਹ ਪੁੱਛਿਆ ਜਾਂਦਾ ਹੈ। ਅੱਧ ਜੂਨ ਛੇਵੇਂ ਮਹੀਨੇ ਦੇ ਅੱਧ ਤੋਂ ਲੈ ਕੇ ਅੱਧ ਜੁਲਾਈ ਸੱਤਵੇਂ ਮਹੀਨੇ ਦੇ ਅੱਧ ਤੱਕ ਜਿਹੜਾ ਹੁਣ ਚੱਲ ਰਿਹਾ, ਠੀਕ ਹੈ, ਇਹਨੂੰ ਕਿਹੜਾ ਮਹੀਨਾ ਕਹਾਂਗੇ ਆਪਾਂ? ਜੇਠ, ਹਾੜ, ਭਾਦੋ ਜਾਂ ਮੱਘਰ? ਹੂੰ ਸੋ ਇੱਕ ਤੁਹਾਨੂੰ ਖਾਸੀਅਤ ਦੱਸਦੀ ਇਹ ਚੀਜ਼ਾਂ ਦੀ। ਇਹਦੇ ਵਿੱਚ ਮੈਂ ਤੁਹਾਨੂੰ ਪਰਸੋਂ ਵੀ ਕਿਹਾ ਸੀ ਵੀ ਇਹਦੇ ਵਿੱਚ ਭਾਈ ਦੋ ਚੀਜ਼ਾਂ ਮੇਨ ਹੁੰਦੀਆਂ ਨੇ। ਇੱਕ ਤਾਂ ਜਿਹੜੇ ਇਹ ਦੇਸੀ ਮਹੀਨੇ ਨੇ ਕਿਹੜੇ ਮਹੀਨੇ ਤੋਂ ਸਟਾਰਟ ਹੁੰਦੇ ਨੇ ਤੇ ਕਿਹੜੇ ਤੇ ਲਾਸਟ ਹੁੰਦਾ, ਠੀਕ ਹੈ। ਜੇਕਰ ਆਪਾਂ ਗੱਲ ਕਰੀਏ ਚੇਤ, ਹਨਾ, ਚੇਤ ਤੋਂ ਇਹ ਮਹੀਨੇ ਨੇ ਜਿਹੜੇ ਸਟਾਰਟ ਹੁੰਦੇ ਨੇ ਚੇਤ, ਤੇ ਜਿਹੜਾ ਭਾਈ ਉਹਨੂੰ ਕੀ ਕਹਿੰਦੇ ਨੇ ਫੱਗਣ, ਹਨਾ, ਫੱਗਣ, ਫੱਗਣ ਹੀ ਹੋਊਗਾ, ਦੱਸੋ ਬਈ ਕੋਈ ਕਮੈਂਟ ਕਰਕੇ। ਸੋ ਉਹ ਤੁਹਾਡੇ ਲਾਸਟ ਹੁੰਦੇ ਨੇ, ਠੀਕ ਹੈ ਬਈ। ਦੱਸੋ ਬਈ ਜੇਕਰ ਕਿਸੇ ਨੂੰ ਆਉਂਦਾ। ਕਰੋ ਬਈ ਆਨਸਰ। ਅੱਜ ਮੇਰੇ ਗਲੇ ਨੂੰ ਪਤਾ ਨਹੀਂ ਕੀ ਹੋ ਰਿਹਾ। ਕਰ ਦੋ ਰਾਜੇ ਆਨਸਰ, ਕੀ ਬਣੂਗਾ ਬਈ ਇਹਦਾ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਹਾਂ ਚੇਤ ਤੇ ਫੱਗਣ, ਵੈਰੀ ਗੁੱਡ, ਠੀਕ ਹੈ। ਸੋ ਇਹਨਾਂ ਦਾ ਇੱਕ ਫਸਟ ਵਾਲਾ ਤੇ ਇੱਕ ਲਾਸਟ ਵਾਲਾ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ, ਕਿਉਂਕਿ ਇਹੀ ਕੁਐਸਚਨ ਬਣਦੇ ਨੇ ਇਹਨਾਂ ਦੇ ਵਿੱਚੋਂ। ਉਸ ਤੋਂ ਬਾਅਦ ਦੇਖੋ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਹਾੜ, ਠੀਕ ਹੈ, ਹਾੜ। ਉਸ ਤੋਂ ਬਾਅਦ ਦੇਖੋ, ਉਹ ਘੜੀ ਮੁੜੀ ਕਹਿੰਦੇ ਸਾਡੇ ਵੱਲ ਵੇਖ ਰਿਹਾ ਸੀ, ਵਾਕ ਦੇ ਵਿੱਚ ਘੜੀ ਮੁੜੀ ਕੀ ਹੈ? ਨਿਸ਼ਚੈਵਾਚਕ, ਸੰਖਿਆਵਾਚਕ, ਕਾਰਨਵਾਚਕ ਜਾਂ ਕੋਈ ਨਹੀਂ? ਇਹਦੇ ਵਿੱਚ ਤੁਸੀਂ ਵਿਸ਼ੇਸ਼ਣ ਦੀ ਪਹਿਚਾਣ ਕਰਨੀ ਹੈ। ਸਟੂਡੈਂਟ ਬਹੁਤ ਘੱਟ ਸ਼ੋਅ ਹੋ ਰਹੇ ਨੇ, ਸੋ ਆਪਾਂ ਵੀ ਚਲੋ ਵੀ ਜਲਦੀ ਜਲਦੀ ਕਲਾਸ ਨੂੰ ਖਤਮ ਕਰੀਏ ਨਾ, ਫਿਰ ਜਦੋਂ ਇੰਟਰਸਟ ਹੀ ਨਹੀਂ ਹੈਗਾ ਫਿਰ ਕੀ ਕਰਨਾ ਇੱਥੇ ਬੈਠ ਕੇ, ਨਾ। ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਉਰਦੂ ਭਾਸ਼ਾ ਦਾ ਨਹੀਂ ਹੈ? ਉਰਦੂ ਭਾਸ਼ਾ ਦਾ ਸਮਾਪਤ, ਪਾਕੀਜ਼ਾ, ਨਵਾਜ਼ਿਸ਼ ਜਾਂ ਗੁਲਾਮ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਸਮਾਪਤ। ਉਸ ਤੋਂ ਬਾਅਦ ਦੇਖੋ, ਲਿੰਗ ਅਤੇ ਵਚਨ ਸੰਬੰਧਿਤ ਹਨ ਪੜਨਾਮ ਨਾਲ, ਨਾਮ ਨਾਲ, ਸੰਬੰਧਕ ਨਾਲ ਜਾਂ ਵਿਸ਼ੇਸ਼ਣ ਨਾਲ? ਲਿੰਗ ਅਤੇ ਵਚਨ ਕਿਹਦੇ ਨਾਲ ਸੰਬੰਧਿਤ ਨੇ?
ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਨਾਮ ਨਾਲ, ਠੀਕ ਹੈ। ਪੰਜਾਬੀ ਲੋਕਾਂ ਦੇ ਵਿੱਚ ਕਹਿੰਦੇ ਮੋਟੇ ਠੁੱਲੇ ਪ੍ਰਸ਼ਨ ਕਿਸ ਰੂਪ ਰਾਹੀਂ ਪੁੱਛੇ ਜਾਂਦੇ ਹਨ? ਅਖਾਣਾਂ ਰਾਹੀਂ, ਮੁਹਾਵਰੇ ਰਾਹੀਂ, ਬੁਝਾਰਤਾਂ ਰਾਹੀਂ ਜਾਂ ਕਹਾਣੀਆਂ ਰਾਹੀਂ? ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਤਿੰਨ, ਬੁਝਾਰਤਾਂ ਰਾਹੀਂ, ਕਿਉਂਕਿ ਬੁਝਾਰਤ ਰਾਹੀਂ ਆਪਾਂ ਕੁਛ ਨਹੀਂ ਪੁੱਟ ਕਰਦੇ ਹੁੰਦੇ ਆ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਇਹ ਤਾਂ ਹੋ ਗਿਆ ਆਪਣਾ। ਤੌਣੀ ਚਾੜ੍ਹਨਾ ਮੁਹਾਵਰੇ ਦਾ ਕੀ ਅਰਥ ਅਰਥ ਹੈ? ਤੌਣੀ ਚਾੜ੍ਹਨਾ, ਮਾਰ ਕੁਟਾਈ ਕਰਨਾ, ਚੁੱਲ੍ਹਾ ਬਾਲਣਾ, ਕਿਸੇ ਦੀ ਬਹੁਤੀ ਪ੍ਰਸ਼ੰਸਾ ਕਰਨੀ ਜਾਂ ਡਰਾ ਕੇ ਪਸੀਨਾ ਲਿਆ ਦੇਣਾ। ਕਰੋ ਵੀ ਆਨਸਰ, ਕੀ ਆਨਸਰ ਹੋਵੇਗਾ ਇਸ ਕੁਐਸਚਨ ਦਾ? ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਤੌਣੀ ਚਾੜ੍ਹਨਾ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਮਾਰ ਕੁਟਾਈ ਕਰਨਾ, ਠੀਕ ਹੈ। ਅਖਾਣ ਕਹਿੰਦੇ ਛਟੀ ਦੇ ਪੋਤੜੇ ਹੁਣ ਤੱਕ ਨਹੀਂ ਸੁੱਕੇ, ਕੀ ਭਾਵ ਪ੍ਰਗਟ ਕਰਨ ਲਈ ਵਰਤਿਆ ਜਾਂਦਾ? ਇਹ ਦੱਸਣ ਲਈ ਕਿ ਹਾਲੇ ਪੂਰਾ ਤਜਰਬਾ ਹਾਸਲ ਨਹੀਂ ਹੋਇਆ। ਜਦੋਂ ਇਹ ਕਹਿਣਾ ਹੋਵੇ ਕਿ ਨਿੱਕੇ ਬਾਲ ਦੇ ਗੰਦੇ ਕੀਤੇ ਕੱਪੜੇ ਸੁੱਕਣ ਬਾਰੇ ਕਾਹਲੀ ਨਹੀਂ ਕਰਨੀ ਚਾਹੀਦੀ। ਜਦੋਂ ਕਿਸੇ ਨੂੰ ਕਾਹਲੀ ਕਰਨ ਤੋਂ ਰੋਕਣ ਲਈ ਕਹਿਣਾ ਹੋਵੇ। ਜਦੋਂ ਕੰਮ ਕਰਨ ਵਿੱਚ ਦੇਰੀ ਹੋਣ ਬਾਰੇ ਮਿਹਣਾ ਮਿਹਣਾ ਮਾਰਨਾ ਹੋਵੇ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇੱਕ, ਜਦੋਂ ਕਹਿੰਦੇ ਕਿਸੇ ਨੂੰ ਇਹ ਦੱਸਣਾ ਹੋਵੇ ਵੀ ਅਜੇ ਤੁਹਾਨੂੰ ਪੂਰਾ ਤਜਰਬਾ ਨਹੀਂ ਆਇਆ। ਅਖਾਣ ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਕਿਸ ਭਾਵ ਨੂੰ ਪ੍ਰਗਟਾਉਣ ਲਈ ਕਿਹਾ ਜਾਂਦਾ ਹੈ? ਜਦੋਂ ਪੁੱਤਰਾਂ ਨੇ ਕਹਿੰਦੇ ਚੰਗੀਆਂ ਕਰਨੀਆਂ ਤੇ ਵਡੇਰੇ ਪ੍ਰਸ਼ੰਸਾ ਕਰਨ। ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਤਿੰਨ, ਜਦੋਂ ਵੱਡੇ ਵਡੇਰਿਆਂ ਦੀਆਂ ਸਾਖੀਆਂ ਸੁਣਨ ਨਾਲ ਬੱਚਿਆਂ ਉੱਤੇ ਚੰਗਾ ਪ੍ਰਭਾਵ ਪੈਂਦਾ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਇਹ, ਉਹ, ਉਹ ਅਤੇ ਆ ਕਿਸ ਵਰਗ ਦੇ ਪੜਨਾਂਵ ਹਨ? ਅਨਿਸ਼ਚੈ, ਨਿਸ਼ਚੈ, ਸੰਬੰਧ ਜਾਂ ਅਧਿਕਾਰ ਸੂਚਕ। ਦਸ ਹੀ ਰਹਿ ਗਏ ਹਨ, ਚਲੋ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਅਨਿਸ਼ਚੈ ਵਾਚਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਗੋਰਾ ਮੁੰਡਾ ਜਿਸ ਹਾਕੀ ਨਾਲ ਖੇਡ ਰਿਹਾ ਹੈ ਉਹ ਹਾਕੀ ਭਾਰੀ ਹੈ। ਵਾਕ ਵਿੱਚ ਆਏ ਰੇਖਾਂਕਿਤ ਕੀਤੇ ਵਿਸ਼ੇਸ਼ਣਾਂ ਦੀ ਕਿਸਮ ਦੀ ਨਿਸ਼ਾਨਦੇਹੀ ਕਰੋ। ਹਾਂ, ਕਰੋ ਵੀ ਆਨਸਰ। ਚਾਰ ਆਪਸ਼ਨਾਂ ਨੇਗੀਆਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਪਹਿਲਾ ਵਿਸ਼ੇਸ਼ਕ ਵਿਸ਼ੇਸ਼ਣ ਅਤੇ ਦੂਜਾ ਵਿਧੇਈ ਵਿਸ਼ੇਸ਼ਣ। ਵਰੀਣਾ ਕਦੋਂ ਮਨਾਇਆ ਜਾਂਦਾ ਹੈ? ਵਰੀਣਾ ਬੱਚੇ ਦੇ ਜਨਮ ਤੋਂ ਵਰ੍ਹੇ ਪਿੱਛੋਂ, ਮਰੇ ਹੋਏ ਪ੍ਰਾਣੀ ਦੇ ਨਿਮਿਤ ਵਰ੍ਹੇ ਪਿੱਛੋਂ, ਵਿਆਹ ਤੋਂ ਵਰ੍ਹੇ ਪਿੱਛੋਂ ਜਾਂ ਜਦੋਂ ਸੁੱਖ ਪੂਰੀ ਹੋਈ ਹੋਵੇ।
ਕਰੋ ਵੀ ਆਨਸਰ ਉੱਨੀ ਨੰਬਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਦੋ, ਮਰੇ ਹੋਏ ਪ੍ਰਾਣੀ ਦੇ ਨਿਮਿਤ। ਕਹਿ ਸਕਦੇ ਬਰਸੀ ਨਹੀਂ ਹੁੰਦੀ ਜਿਹੜੀ, ਠੀਕ ਹੈ, ਬਰਸੀ ਹੁੰਦੀ ਹੈ ਜਿਹੜੀ, ਉਹਨੂੰ ਬੋਲਦੇ ਨੇ ਵਰੀਣਾ। ਖੋਰ ਪਿਛੇਤਰ ਸ਼ਬਦ ਸਮੂਹ ਨਾਲ ਲੱਗਦਾ ਹੈ। ਆਦਮ, ਜਮਾ, ਕਦਰ, ਰਿਸ਼ਵਤ, ਤਾਕਤ, ਸ਼ਰਮ, ਮੁਨਾਫਾ, ਆਦਮ, ਰਿਸ਼ਵਤ, ਹਰਾਮ, ਦੀਨ ਜਾਂ ਚਿਲਮ। ਰਾਈਟ ਆਨਸਰ ਤਿੰਨ, ਮੁਨਾਫਾ, ਆਦਮ ਜਾਂ ਰਿਸ਼ਵਤ। ਠੀਕ ਹੈ ਬਈ। ਖੋਰ ਪਿਛੇਤਰ, ਪਿਛੇਤਰ ਦੀ ਗੱਲ ਕਰ ਰਹੇ ਨੇ, ਮੁਨਾਫਾ ਖੋਰ, ਆਦਮ ਖੋਰ, ਰਿਸ਼ਵਤ ਖੋਰ। ਠੀਕ ਹੈ, ਉਹ ਚੀਜ਼ ਹੋ ਗਈ ਬਈ। ਠੀਕ ਹੈ, ਉਸ ਤੋਂ ਬਾਅਦ ਦੇਖੋ, ਕਹਿੰਦੇ ਸਭ ਤੋਂ ਉਚੇਰੀ ਖੋਜ ਡਿਗਰੀ ਪੀ ਐਚ ਡੀ ਨੂੰ ਗੁਰਮੁਖੀ ਪੰਜਾਬੀ ਵਿੱਚ ਕਿਵੇਂ ਅੰਕਿਤ ਕੀਤਾ ਜਾਂਦਾ ਹੈ? ਕਰੋ ਬਈ। ਸੋ ਜੇਕਰ ਆਪਾਂ ਪੀ ਐਚ ਡੀ ਨੂੰ, ਇੰਗਲਿਸ਼ ਦੇ ਸ਼ਬਦ ਨੂੰ ਪੰਜਾਬੀ ਦੇ ਵਿੱਚ ਲਿਖਣਾ ਹੋਵੇ ਤਾਂ ਆਪਾਂ ਕਿਹੜੀ ਤਰਤੀਬ ਦੇ ਹਿਸਾਬ ਨਾਲ ਲਿਖਾਂਗੇ? ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਚਾਰ, ਪੀ ਐਚ ਡੀ। ਠੀਕ ਹੈ ਬਈ। ਹੂੰ ਚਾਰ ਹੀ ਆਊਗਾ, ਦੱਸੋ ਬਈ ਇੱਕ ਵਾਰੀ, ਜਾਂ ਇਹ ਆਊਗਾ? ਕਰੋ ਬਈ ਆਨਸਰ। ਵਿੱਚ ਏ ਵਾਲੇ ਗਏ, ਵਿੱਚ ਡੀ ਵਾਲੇ ਆ ਗਏ, ਹਨਾ। ਉਸ ਤੋਂ ਬਾਅਦ ਕਹਿੰਦੇ ਉਸ ਨੂੰ ਬਹੁਤ ਸਮਝਾਇਆ, ਉਸਨੇ ਫੇਰ ਵੀ ਨਾ ਬੁਰੇ ਲੋਕਾਂ ਦਾ ਸਾਥ ਛੱਡਿਆ। ਵਾਕ ਵਿੱਚ ਕੀ ਹੈ? ਇਹ ਤੁਹਾਡਾ ਇੱਕ ਕੁਐਸਚਨ ਸੀਗਾ ਬਈ, ਇਹ ਤੇ ਐਨੀਮੇਸ਼ਨ ਵੀ ਨਹੀਂ ਪਾਇਆ ਮੈਂ। ਠੀਕ ਹੈ, ਇਹ ਸੀਗਾ ਬਈ ਤੁਹਾਡਾ, ਹਾਂ, ਪਰਸੋਂ ਵਾਲਾ ਕੁਐਸਚਨ, ਜਿਹਦੇ ਵਿੱਚ ਆਪਾਂ ਕੀ ਕਰ ਰਹੇ ਸੀ? ਵਿਸ਼ੇਸ਼ਣ ਕਰ ਰਹੇ ਸੀ ਨਾ, ਬਾਈ ਮਿਸਟੇਕ ਉਹ ਤੁਹਾਡਾ ਵਿਸ਼ੇਸ਼ਣ ਲੱਗਿਆ ਹੋਇਆ ਸੀਗਾ। ਠੀਕ ਹੈ, ਜਿਹਦੇ ਵਿੱਚ ਬੱਚੇ ਕਹਿ ਰਹੇ ਸੀ ਫੇਰ ਵੀ, ਕਈ ਤਾਂ ਵਿਸ਼ੇਸ਼ਣ ਕਰ ਰਹੇ ਸੀ, ਕੋਈ ਯੋਜਕ ਕਰ ਰਹੇ ਸੀ, ਪਰ ਇਹਦਾ ਰਾਈਟ ਆਨਸਰ ਤੁਹਾਡਾ ਯੋਜਕ ਹੀ ਬਣੇਗਾ। ਕਹਿੰਦੇ ਉਸ ਨੂੰ ਬਹੁਤ ਸਮਝਾਇਆ, ਕਹਿੰਦੇ ਉਸਨੇ ਫੇਰ ਵੀ ਬੁਰੇ ਲੋਕਾਂ ਦਾ ਸਾਥ ਨਾ ਛੱਡਿਆ। ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਯੋਜਕ। ਠੀਕ ਹੈ ਵੀ। ਇਹ ਕੁਐਸਚਨ ਆਪਣਾ ਪੈਂਡਿੰਗ ਸੀਗਾ, ਸੋ ਇਹ ਵੀ ਆਪਣਾ ਕਲੀਅਰ ਹੋ ਚੁੱਕਿਆ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ। ਵੈਸੇ ਅੱਜ ਕਹਿਣਾ ਤਾਂ ਨਹੀਂ ਚਾਹੀਦਾ, ਕਲਾਸ ਲਾਉਣ ਦੀ ਕੋਈ ਅੱਜ ਤੁਕ ਜੀ ਨਹੀਂ ਬਣੀ, ਸਵਾਦ ਜਿਹਾ ਨਹੀਂ ਆਇਆ ਹਨਾ, ਕਿਉਂਕਿ ਸਟੂਡੈਂਟਾਂ ਨੇ ਕੋਈ ਇੰਟਰਸਟ ਹੀ ਨਹੀਂ ਦਿਖਾਇਆ। ਅੱਜ ਪੰਦਰਾਂ ਤੋਂ ਵੱਧ ਕੋਈ ਸਟੂਡੈਂਟ ਹੀ ਨਹੀਂ ਹੋਏ ਹਨਾ। ਚਲੋ, ਸੋ ਇਹ ਬਈ ਟੈਲੀਗ੍ਰਾਮ ਹੈ। ਸੋ ਜੇਕਰ ਕੋਈ ਬੱਚੇ ਨਹੀਂ ਜੁਆਇਨ ਹੋਈ ਵੀ, WhatsApp ਦਾ ਗਰੁੱਪ ਹੈ, ਤਾਂ ਤੁਸੀਂ ਜੁਆਇਨ ਹੋ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਕੋਈ ਕੋਰਸ ਲੈਣ ਦੇ ਚਾਹਵਾਨ ਹੋ ਤਾਂ ਤੁਸੀਂ ਕੋਰਸ ਵੀ ਜੁਆਇਨ ਕਰ ਸਕਦੇ ਹੋ। ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਐਪ ਨੂੰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਬਈ। ਹੂੰ ਚਲੋ ਕੋਈ ਗੱਲ ਨਹੀਂ ਬਈ, ਜਿਹਨੇ ਪੜ੍ਹਨਾ ਉਹ ਤਾਂ ਪੜ੍ਹ ਹੀ ਲੈਣਗੇ ਹਨਾ। ਕਹਿੰਦੇ ਜਿਨ੍ਹਾਂ ਨੇ ਨਹੀਂ ਪੜ੍ਹਨਾ, ਉਹਨਾਂ ਦੇ ਅੱਗੇ ਚਾਹੇ ਕਿਤਾਬਾਂ ਖੋਲ੍ਹ ਖੋਲ੍ਹ ਕੇ ਵੀ ਰੱਖ ਦਿਓ, ਉਹਨਾਂ ਨੇ ਫੇਰ ਵੀ ਨਹੀਂ ਪੜ੍ਹਨਾ, ਕਿੰਨੀ ਗਿਆਨ ਦਾ ਭੰਡਾਰ ਪਿਆ ਹੋਵੇ। ਠੀਕ ਹੈ ਬਈ। ਸੋ ਕੋਸ਼ਿਸ਼ ਕਰਿਆ ਕਰੋ, ਜਿੱਥੋਂ ਵੀ ਗਿਆਨ ਮਿਲੇ ਹਾਸਲ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜੇ ਤੁਹਾਨੂੰ ਫ੍ਰੀ ਦੇ ਵਿੱਚ ਇੰਨਾ ਵਧੀਆ ਕੰਟੈਂਟ ਮਿਲ ਰਿਹਾ, ਜੇਕਰ ਤੁਸੀਂ ਫ੍ਰੀ ਦੇ ਵਿੱਚ ਨਹੀਂ ਕਰ ਸਕਦੇ ਰਾਜੀ, ਫਿਰ ਉਹ ਤਾਂ ਬਈ ਬਹੁਤ ਬੁਰੀ ਗੱਲ ਆ ਹਨਾ। ਸੋ ਚਲੋ, ਸੋ ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਨਾ। ਹਾਂ, ਮਿਲਦੇ ਆਂ ਵੀ ਕੱਲ੍ਹ ਨੂੰ। ਸੋ ਧੰਨਵਾਦ।